ਭਗਵੰਤ ਮਾਨ ਨੂੰ ਅਸੀਂ ਇਹੀ ਸੋਚ ਕੇ ਸੋਚਿਆ ਸੀਗਾ ਵੀ ਸਾਡਾ ਮਤਲਬ ਕੋਈ ਹੱਲ ਹੋਊਗਾ, ਪਰ ਇੱਥੇ ਤਾਂ ਸੀਵਰਾਂ ਦਾ ਕੀ, ਇੱਥੇ ਤਾਂ ਪਾਣੀ ਪੀਣ ਵਾਲੇ ਦਾ ਵੀ ਕੋਈ ਹੈ ਨਹੀਂ ਹੈਗਾ ਸਿਸਟਮ ਕੋਈ ਵੀ।
ਸੀ। ਉਸ ਤਰ੍ਹਾਂ ਦੀ ਤਿੰਨ ਸਾਲਾਂ ਤੋਂ ਪਿਛਲਿਆਂ ਤੋਂ ਕੋਈ ਸਫਾਈ ਨਹੀਂ ਹੋਈ, ਜਿਹਦੇ ਵਜੋਂ ਅੱਜ ਸਾਡੇ ਅੰਦਰ ਪਾਸੇ ਬੈਕ ਪਾਣੀ ਜਾਣ ਲੱਗ ਗਿਆ ਘਰਾਂ ਦੇ ਵਿੱਚ, ਬਾਥਰੂਮ 'ਚ, ਕਿਚਨ 'ਚ ਵੀ ਆਉਣ ਲੱਗ ਗਿਆ।
ਤੇ ਬਿਮਾਰੀ ਦੀ ਤਾਂ ਕੋਈ ਹੱਦ ਹੀ ਹੈ ਨਹੀਂ। ਇਸ ਵੇਲੇ ਵੀ ਅਸੀਂ ਆਪਦਾ ਨਰਕ ਭੋਈ ਜਾਂਦੇ ਹਾਂ।
ਗਿੱਦੜਬਾਹਾ ਦੇ ਭਾਰੂ ਰੋਡ ਸਥਿਤ ਅਗਰਵਾਲ ਪੀਰਖਾਨਾ ਦੇ ਨਜ਼ਦੀਕ ਬੰਦ ਗਲੀ ਦੇ ਨਿਵਾਸੀ ਇਸ ਸਮੇਂ ਗਲੀ ਵਿੱਚ ਓਵਰਫਲੋ ਹੋ ਰਹੇ ਸੀਵਰੇਜ ਦੇ ਗੰਦੇ ਪਾਣੀ ਤੋਂ ਬੇਹੱਦ ਪਰੇਸ਼ਾਨ ਹਨ। ਮੁਹੱਲਾ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੀ ਗਲੀ ਵਿੱਚ ਬੀਤੇ ਲੰਬੇ ਸਮੇਂ ਤੋਂ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਗਲੀ ਵਿੱਚ ਫੈਲਿਆ ਹੋਇਆ ਹੈ, ਜਿਸ ਨਾਲ ਜਿੱਥੇ ਉਹਨਾਂ ਨੂੰ ਭਾਰੀ ਬਦਬੂ ਭਰੇ ਵਾਤਾਵਰਣ ਵਿੱਚ ਰਹਿਣਾ ਪੈ ਰਿਹਾ ਹੈ, ਉੱਥੇ ਹੀ ਬੱਚਿਆਂ ਅਤੇ ਬਜ਼ੁਰਗਾਂ ਦਾ ਗਲੀ ਵਿੱਚੋਂ ਨਿਕਲਣਾ ਮੁਸ਼ਕਲ ਹੋ ਰਿਹਾ ਹੈ।
ਹਾਂਜੀ।
ਮੇਰਾ ਨਾਮ ਲਵਿਸ਼ ਸ਼ਰਮਾ ਹੈ ਜੀ। ਅਸੀਂ ਪੀਰਖਾਨੇ ਵਾਲੀ ਗਲੀ ਗਿੱਦੜਬਾਹਾ 'ਚ ਰਹਿੰਦੇ ਹਾਂ ਜੀ। ਇੱਥੇ ਸੀਵਰੇਜ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਕਈ ਦਿਨ ਹੋ ਗਏ ਸਾਨੂੰ ਕਮੇਟੀ 'ਚ ਫੋਨ ਕਰਦਿਆਂ ਨੂੰ, ਕੋਈ ਵੀ ਨਹੀਂ ਆਇਆ ਇੱਥੇ ਸਫਾਈ ਕਰਨ ਵਾਸਤੇ। ਜੇ ਕੋਈ ਆਉਂਦਾ ਤਾਂ ਦੋ ਕੁ ਵਾਰ ਸੋਟੀਆਂ ਮਾਰ ਕੇ ਚੱਲ ਜਾਂਦੇ ਆ, ਪਰ ਉਹਦੇ ਨਾਲ ਕੋਈ ਸਫਾਈ ਨਹੀਂ ਹੁੰਦੀ। ਇੱਥੇ ਪ੍ਰੋਪਰ ਕਲੀਨਿੰਗ ਦਾ ਇਸਤੇਮਾਲ ਉਹ ਹੋਣਾ ਚਾਹੀਦਾ ਜੀ, ਅਤੇ ਤਾਂ ਜੋ ਜਿਵੇਂ ਪਹਿਲਾਂ ਕਰਕੇ ਜਾਂਦੇ ਹੁੰਦੇ ਸੀ, ਟਰਾਲੀਆਂ ਆਉਂਦੀਆਂ ਸੀਗੀਆਂ ਅਤੇ ਵੱਡੇ ਆਉਂਦੇ ਸੀਗੇ ਟਰੱਕ, ਉਹ ਸਫਾਈ ਕਰਕੇ ਜਾਂਦੇ ਸੀ। ਉਸ ਤਰ੍ਹਾਂ ਦੀ ਤਿੰਨ ਸਾਲਾਂ ਤੋਂ ਪਿਛਲਿਆਂ ਤੋਂ ਕੋਈ ਸਫਾਈ ਨਹੀਂ ਹੋਈ, ਜਿਹਦੇ ਵਜੋਂ ਅੱਜ ਸਾਡੇ ਅੰਦਰ ਪਾਸੇ ਬੈਕ ਪਾਣੀ ਜਾਣ ਲੱਗ ਗਿਆ ਘਰਾਂ ਦੇ ਵਿੱਚ, ਬਾਥਰੂਮ 'ਚ, ਕਿਚਨ 'ਚ ਵੀ ਆਉਣ ਲੱਗ ਗਿਆ। ਠੀਕ ਹੈ, ਸਾਰੇ ਬੱਚੇ ਇੱਥੋਂ ਦੇ ਬਿਮਾਰ ਹੋਏ ਪਏ ਆ ਜੀ। ਘਰੋਂ ਨਿਕਲਣ ਨੂੰ ਜੀਅ ਨਹੀਂ ਕਰਦਾ ਜੀ, ਕੰਮਾਂ ਕਾਜਾਂ ਵਾਲੇ ਆ ਸਾਰੇ। ਅਤੇ ਅੱਜ ਅਸੀਂ ਤੰਗ ਹੋ ਕੇ ਅਸੀਂ ਮੀਡੀਆ ਦਾ ਸਹਾਰਾ ਲਿਆ ਜੀ। ਪਹਿਲਾਂ ਵੀ ਖਬਰ ਲਵਾ ਚੁੱਕੇ ਹਾਂ, ਪਰ ਕੋਈ ਵੀ ਸਾਡੇ 'ਤੇ ਅਮਲ ਨਹੀਂ ਹੋਇਆ ਗਲੀ 'ਤੇ ਇਸ ਕੰਮ 'ਤੇ। ਇੰਨਾ ਬੁਰਾ ਹਾਲ ਹੈ ਸਾਡੀ ਗਲੀ 'ਤੇ। ਅਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਡੀ ਗਲੀ ਵੱਲ ਧਿਆਨ ਦਿੱਤਾ ਜਾਵੇ।
ਕੋਈ ਸ਼ਿਕਾਇਤ ਦਿੱਤੀ ਹੈ ਮਹਿਕਮੇ ਨੂੰ?
ਸ਼ਿਕਾਇਤ ਦਿੱਤੀਆਂ ਜੀ, ਬਹੁਤ ਵਾਰ ਦੇ ਆਏ। ਪਰਸੋਂ ਉੱਥੇ ਵੀ ਫੋਨ ਕੀਤਾ ਸੀਗਾ, ਸਰ ਕਹਿੰਦੇ ਵੀ ਭੇਜਦੇ ਹਾਂ ਕਮੇਟੀ ਵਾਲੇ ਸਰ ਸੀ ਜਿਹੜੇ, ਕਹਿੰਦੇ ਬੰਦੇ ਸਾਡੇ ਕੋਲ ਹੀ ਖੜ੍ਹੇ ਆ, ਉਹਨਾਂ ਨੂੰ ਮੇਰੇ ਸਾਹਮਣੇ ਕਿਹਾ ਇਹਨਾਂ ਨੇ ਵੀ ਜਾਓ, ਆਇਆ ਕੋਈ ਵੀ ਨਹੀਂ ਗਾ ਜੀ। ਦੂਜੀ ਗੱਲ ਇਹ ਇੱਥੇ ਜਿਹੜਾ ਹੈਗਾ ਵਾਟਰ ਵਰਕਸ ਦਾ ਪਾਣੀ ਬਹੁਤ ਗੰਦਾ ਆਉਂਦਾ ਜੀ। ਮੈਨੂੰ ਤਾਂ ਐਂ ਲੱਗਦਾ ਵੀ ਸੀਵਰ ਵਾਲੇ ਸਪਲਾਈ ਹੋਈ ਜਾਂਦਾ, ਕਾਲਾ ਪਾਣੀ ਆਉਂਦਾ, ਸਮੈਲ ਆਉਂਦੀ ਵਿੱਚੋਂ, ਕਿਸੇ ਨੇ ਵੀ ਨਹੀਂ ਭਰਿਆ। ਇੰਨੇ ਜਾਣੇ ਖੜ੍ਹੇ ਆ, ਸਾਰੇ ਦੱਸਦੇ ਦੱਸਣ ਵਾਲੇ ਆ। ਠੀਕ ਹੈ ਜੀ, ਅਤੇ ਬਸ ਸਾਡਾ ਇਹ ਕੰਮ ਜਲਦੀ ਜਲਦੀ ਸਫਾਈ ਕਰੀ ਕਰਾਈ ਜਾਵੇ ਸਾਡੀ ਗਲੀ ਦੀ।
ਹਾਂ।
ਮੇਰਾ ਨਾਮ ਰਜਿੰਦਰ ਕੌਰ ਵੀਰ ਜੀ। ਸਾਡੇ ਬਾਹਰ ਕੋਲੇ ਦੋ ਤਿੰਨ ਸਾਲਾਂ ਦੀ ਗੱਲ ਹੋ ਗਈ, ਵੈਸੇ ਤਾਂ ਹੁਣ ਜ਼ਿਆਦਾ ਹੀ ਹੋ ਰਹੀ ਹੈ ਦੋ ਤਿੰਨ ਮਹੀਨਿਆਂ ਦੀ, ਵੀ ਗੰਦਾ ਪਾਣੀ ਆ ਰਿਹਾ ਬਹੁਤ ਜ਼ਿਆਦਾ। ਇੱਕ ਜਣਾ ਠੀਕ ਹੁੰਦਾ, ਦੂਜਾ ਬਿਮਾਰ ਹੋ ਜਾਂਦਾ। ਇਸ ਵੇਲੇ ਖੁਦ ਮੈਨੂੰ ਭਾਵੇਂ ਆ ਕੇ ਕੋਈ ਵੀ ਚੈੱਕ ਕਰ ਸਕਦਾ ਵੀ ਜਿੰਨਾ ਮੈਂ ਬਿਮਾਰ ਹੋ ਰਹੀ ਹਾਂ ਇਸ ਗੰਦੇ ਪਾਣੀ ਨਾਲ। ਸਾਡੇ ਅੰਦਰ ਤੱਕ ਪਾਣੀ ਵੀ ਜਾ ਰਿਹਾ ਹੈ, ਡਰਦੇ ਅਸੀਂ ਕੱਪੜੇ ਵੀ ਨਹੀਂ ਧੋ ਰਹੇ। ਇਸ ਕਰਕੇ ਅਸੀਂ ਤਾਂ ਵੋਟਾਂ ਇਸੇ ਕਰਕੇ ਪਾਈਆਂ ਸੀ ਵੀ ਸਾਡੀ ਕੋਈ ਸੁਣਵਾਈ ਹੋਊਗੀ, ਤੇ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਭਗਵੰਤ ਮਾਨ ਨੂੰ ਅਸੀਂ ਇਹੀ ਸੋਚ ਕੇ ਸੋਚਿਆ ਸੀਗਾ ਵੀ ਸਾਡਾ ਮਤਲਬ ਕੋਈ ਹੱਲ ਹੋਊਗਾ, ਪਰ ਇੱਥੇ ਤਾਂ ਸੀਵਰਾਂ ਦਾ ਕੀ, ਇੱਥੇ ਤਾਂ ਪਾਣੀ ਪੀਣ ਵਾਲੇ ਦਾ ਵੀ ਕੋਈ ਹੈ ਨਹੀਂ ਹੈਗਾ ਸਿਸਟਮ ਕੋਈ ਵੀ। ਜੋ ਕਿ ਅਸੀਂ ਬੰਬੀ ਦਾ ਪਾਣੀ ਭਰ ਰਹੇ ਹਾਂ, ਉਹ ਆ ਕੇ ਸਾਡਾ ਟਰਾਈ ਕੀਤਾ ਜਾਵੇ। ਮਕਾਨ ਕੰਧਾਂ 'ਤੇ ਸੋਰਾ ਜੰਮ ਰਿਹਾ ਬਹੁਤ ਜ਼ਿਆਦਾ ਅਤੇ ਬਿਮਾਰੀ ਦੀ ਤਾਂ ਕੋਈ ਹੱਦ ਹੀ ਹੈ ਨਹੀਂ। ਇਸ ਵੇਲੇ ਵੀ ਅਸੀਂ ਆਪਦਾ ਨਰਕ ਭੋਈ ਜਾਂਦੇ ਹਾਂ ਵੀ ਜਿਹਦਾ ਕੋਈ ਵੀ ਹੱਲ ਨਹੀਂ। ਬੇਸ਼ੱਕ ਸਾਡੇ ਘਰ 'ਚ ਅੱਜ ਤਿੰਨ ਮਰੀਜ਼ ਆ, ਜਦੋਂ ਮਰਜ਼ੀ ਚੈੱਕ ਕਰ ਲੈਣ ਆ ਕੇ। ਵੀ ਅਸੀਂ ਤਾਂ ਇਹ ਸਰਕਾਰ ਨੂੰ ਕਹਿੰਦੇ ਵੀ ਸਾਡੀ ਸੁਣਵਾਈ ਕੀਤੀ ਜਾਵੇ। ਰਿਪੋਰਟ ਅਸੀਂ ਬਹੁਤ ਜ਼ਿਆਦਾ ਲਿਖਾਈ ਹੈ ਕਿੰਨੇ ਵਾਰੀ ਗਲੀ ਦਿਆਂ ਨੇ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਜੀ, ਮੇਰਾ ਨਾਮ ਸੁਨੀਤਾ ਹੈ। ਪੀਰਖਾਨੇ ਵਾਲੀ ਗਲੀ 'ਚ ਰਹਿੰਦੇ ਹਾਂ ਜੀ। ਸਾਡੇ ਕੋਲ ਇੱਧਰ ਬਾਹਰ ਮੂਹਰੇ ਸੀਵਰ ਭਰਿਆ ਪਿਆ ਹੈਗਾ ਜੀ, ਬਹੁਤ ਗੰਦ ਹੈਗਾ। ਇਹਦਾ ਸਾਫ਼ ਕਰਾਇਆ ਜਾਵੇ ਜੀ।
ਸ਼ਿਕਾਇਤ ਲਿਖਾਈ ਹੈ?
ਹਾਂਜੀ, ਲਿਖਾਈ ਹੈ, ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਆਉਂਦਾ ਹੀ ਨਹੀਂ ਗਲੀ 'ਚ। ਇੱਧਰ ਬਹੁਤ ਬੁਰਾ ਹਾਲ ਹੈ।
ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।